ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕਿਰਤੀ ਲੋਕੋ, ਅਪੀਲ ਕਰਨਾ ਚਾਹੁੰਦੇ ਹਾਂ ਤੁਹਾਨੂੰ ਇੱਕ ਕਿ ਪਿਛਲੀ ਵੀਹ ਮਈ ਨੂੰ ਸੰਗਰੂਰ ਦੀ ਧਰਤੀ ਦੇ ਉੱਪਰ ਬੇਗਮਪੁਰਾ ਵਸਾਉਣ ਨੂੰ ਲੈ ਕੇ ਆਪ ਸਰਕਾਰ ਵੱਲੋਂ ਪੰਜਾਬ ਪੁਲਿਸ ਰਾਹੀਂ ਜੋ ਜ਼ਬਰ ਆ ਉਹ ਵਰਤਾਇਆ ਗਿਆ ਤੇ ਨਾਲ ਦੀ ਨਾਲ ਇੱਕ ਪ੍ਰਚਾਰ ਆ ਜਿਹੜਾ ਪਿੰਡਾਂ ਦੀਆਂ ਸੱਥਾਂ ਤੋਂ ਲੈ ਕੇ ਲਗਾਤਾਰ ਜਿਹੜਾ ਪ੍ਰਚਾਰਿਆ ਜਾ ਰਿਹਾ, ਉਹ ਇਹ ਆ ਕਿ ਇਸ ਬੀ ਡੈਸ਼ ਵਨ ਦੀ ਜ਼ਮੀਨ ਦੇ ਉੱਪਰ ਸਟੇ ਆ। ਉਹ ਪ੍ਰਚਾਰ ਉਹਨਾਂ ਨੇ ਪਿੰਡਾਂ ਦੀਆਂ ਸੱਥਾਂ 'ਚ ਵੀ ਕੀਤਾ, ਇਹ ਪ੍ਰਚਾਰ ਉਹਨਾਂ ਨੇ ਗੁਰੂ ਘਰਾਂ ਦੀਆਂ ਅਨਾਉਂਸਮੈਂਟਾਂ ਰਾਹੀਂ ਵੀ ਕੀਤਾ, ਇਹ ਪ੍ਰਚਾਰ ਲਗਾਤਾਰ ਆਮ ਆਦਮੀ ਪਾਰਟੀ ਦੇ ਪੰਚਾਂ ਸਰਪੰਚਾਂ ਵੱਲੋਂ ਪਿੰਡਾਂ 'ਚ ਕੀਤਾ ਜਾ ਰਿਹਾ ਤੇ ਇਸ ਤੋਂ ਬਿਨਾਂ ਜਿਹੜੇ ਸਾਥੀ ਜੇਲ੍ਹ 'ਚੋਂ ਛੁੱਟੇ ਨੇ ਉਹਨਾਂ ਨੂੰ ਵੀ ਇਹ ਕਹਿ ਕੇ ਛੱਡਿਆ ਗਿਆ ਕਿ ਇਸ ਜ਼ਮੀਨ ਦੇ ਉੱਪਰ ਸਟੇ ਸੀ ਤਾਂ ਕਰਕੇ ਤੁਹਾਡੇ ਉੱਪਰ ਪਰਚਾ ਕੀਤਾ ਗਿਆ। ਪਰ ਇਹ ਜਥੇਬੰਦੀ ਖਿਲਾਫ ਅਤੇ ਸਮੂਹ ਲੜਨ ਵਾਲੇ ਲੋਕਾਂ ਖਿਲਾਫ ਜਿਹੜਾ ਇਹ ਝੂਠ ਆ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਸਾਡੇ ਕੋਲ ਲੀਗਲ ਡਾਕੂਮੈਂਟ ਨੇ, ਜਿਹਦੇ ਵਿੱਚ ਸਿਵਲ ਰਿਟ ਪਟੀਸ਼ਨ ਨੰਬਰ ਨੜਿਨਵੇਂ ਸੌ ਤਰੇਹਠ ਦੋ ਹਜ਼ਾਰ ਚੌਵੀ ਮਾਨਯੋਗ ਹਾਈ ਕੋਰਟ ਦੀ ਸਟੇਟ ਵਰਸਸ ਦਿਨੇਸ਼, ਜਿਹਦੇ 'ਚ ਇਸ ਬੀ ਡੈਸ਼ ਵਨ ਦੀ ਕੁਝ ਹਿੱਸੇ ਦੇ ਉੱਪਰ ਜਿਹੜੀ ਜ਼ਮੀਨ ਦੇ ਵਿੱਚ ਸਟੇਟਸ ਕੋ ਆ, ਸਾਰੀ ਜ਼ਮੀਨ ਦੇ ਉੱਪਰ ਕੋਈ ਸਟੇ ਨਹੀਂ, ਕੁਝ ਹਿੱਸੇ ਦੇ ਵਿੱਚ ਸਿਰਫ ਸਟੇਟਸ ਕੋ ਆ, ਜਿਹਦਾ ਮਤਲਬ ਇਹ ਆ ਸਟੇਟਸ ਕੋ ਤੇ ਸਟੇ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਸਟੇ ਦਾ ਮਤਲਬ ਇਹ ਆ ਕਿ ਜਿਹੜੀ ਜ਼ਮੀਨ ਦੇ ਵਿੱਚ ਕੋਈ ਦੂਜੀ ਪਾਰਟੀ ਜਾਂ ਕੋਈ ਹੋਰ ਬੰਦਾ ਜਿਹੜਾ ਐਂਟਰੀ ਨਹੀਂ ਕਰੂਗਾ, ਤੇ ਸਟੇਟਸ ਕੋ ਦਾ ਮਤਲਬ ਇਹ ਆ ਵੀ ਸਥਿਤੀ ਜਿਵੇਂ ਦੀ ਪਈ ਆ ਉਵੇਂ ਦੀ ਜਿਉਂ ਦੀ ਤਿਉਂ ਬਣਾ ਕੇ ਰੱਖੀ ਜਾਊ, ਜਿਹਦਾ ਕਬਜ਼ਾ ਉਹਦੀ ਜਿਹੜੀ ਜ਼ਮੀਨ ਆ ਉਹ ਹੋਊਗੀ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੈਠੇ ਸੀ, ਮਾਣਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨਾਲ ਬੈਠੇ ਸੀ, ਗੱਲਬਾਤ ਕੀਤੀ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਬਣਦੀ ਕਾਨੂੰਨੀ ਕਾਰਵਾਈ ਤੁਸੀਂ ਸਾਡੇ ਤੇ ਜੋ ਮਰਜ਼ੀ ਕਰ ਦਿਓ। ਅਸੀਂ ਹੁਣ ਵੀ ਕਹਿਣਾ ਚਾਹੁੰਦੇ ਆ ਕਿ ਬਣਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਚਾਹੁੰਦੇ ਨੇ ਤਾਂ ਉਹ ਸਾਡੇ ਉੱਪਰ ਕਰ ਸਕਦੇ ਨੇ, ਜਿਹਦੇ ਤਹਿਤ ਪੂਰੀ ਜ਼ੋਨਲ ਕਮੇਟੀ ਦੇ ਉੱਪਰ ਇਸ ਜ਼ਮੀਨ ਦੇ ਉੱਪਰ ਕਬਜ਼ੇ ਦਾ ਜਿਹੜਾ ਪਰਚਾ ਉਹ ਸਾਡੇ ਤੇ ਕਰ ਦੇਣ, ਸਾਨੂੰ ਕਿਤੇ ਲੱਭਣ ਦੀ ਲੋੜ ਨਹੀਂ। ਜੇ ਉਹ ਸਾਡੇ ਤੇ ਕਬਜ਼ੇ ਦਾ ਪਰਚਾ ਕਰਦੇ ਨੇ ਤਾਂ ਮੈਂ ਖੁਦ ਜਿਹੜਾ ਨੰਗੇ ਪੈਰੀਂ ਐਸਐਸਪੀ ਦਫ਼ਤਰ ਆ ਕੇ ਜਿਹੜੀ ਆਪਦੀ ਗ੍ਰਿਫਤਾਰੀ ਆ ਉਹ ਦਊਂਗਾ। ਤੇ ਪੰਜਾਬ ਦੇ ਕਿਰਤੀ ਲੋਕਾਂ ਨੂੰ ਅਪੀਲ ਆ ਕਿ ਅਜਿਹੇ ਕੂੜ ਪ੍ਰਚਾਰ ਦੇ ਵਿੱਚ ਆਉਣ ਦੀ ਬਜਾਏ ਆਪਣੇ ਸੰਘਰਸ਼ ਨੂੰ ਤਿੱਖਾ ਕਰੋ, ਵੱਡਾ ਕਰੋ। ਇਹਨਾਂ ਚੌਧਰੀਆਂ ਦੇ ਤੇ ਪੰਜਾਬ ਪੁਲਿਸ ਦੇ ਜਾਂ ਹੋਰਾਂ ਦੇ ਜਿਹੜਾ ਬਹਿਕਾਵੇ ਦੇ ਵਿੱਚ ਨਾ ਆਓ, ਅਸਲੀਅਤ ਆ ਜਿਹੜੀ ਉਹਨੂੰ ਪਛਾਣੋ ਤੇ ਆਉਣ ਵਾਲੀ ਦੋ ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਅਤੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਅੱਗੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਤੇ ਘਰਾਂ ਤੋਂ ਬਾਹਰ ਨਿਕਲੋ। ਇੰਨੀਆਂ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।